ਪੰਜਾਬ ਸਪੀਕਰ ਪੰਜਾਬ ਸਪੀਕਰ ਪੰਜਾਬ ਸਪੀਕਰ।
ਮੁਰਦਾਬਾਦ! ਮੁਰਦਾਬਾਦ!
ਕਿਉਂ ਰੋਕਦੇ ਤੁਸੀਂ ਯਾਰ?
ਮੁਰਦਾਬਾਦ! ਕੋਈ ਆਰਡਰ ਦਿਖਾਓ ਜੇ ਤੁਹਾਡੇ ਕੋਲ ਆਰਡਰ ਆ ਕੋਈ।
ਤੁਹਾਡਾ ਕੀ ਕੰਮ ਹੈ ਰੋਕਣ ਦਾ? ਉਹ ਹੁਕਮ ਦਿਖਾਓ ਨਾ, ਕੀ ਹੈ?
ਸ਼ਰਮ ਕਰ ਲਓ ਕੋਈ, ਸ਼ਰਮ ਕਰ ਲਓ ਤੁਸੀਂ,
ਸਾਨੂੰ ਗੈਰ ਕਾਨੂੰਨੀ ਢੰਗ ਨਾਲ ਰੋਕ ਰਹੇ ਤੁਸੀਂ ਯਾਰ। ਚੁਣੇ ਹੋਏ ਨੁਮਾਇੰਦਿਆਂ ਨੂੰ ਰੋਕ ਰਹੇ ਹੋ ਤੁਸੀਂ। ਤੁਸੀਂ ਰੋਕ ਰਹੇ ਹੋ।
ਸ਼ਰਮ ਨੂੰ ਹੱਥ ਮਾਰੋ ਕੋਈ। ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ, ਕਾਨੂੰਨ ਅਨੁਸਾਰ ਚੱਲਣਾ ਤੇ ਗੈਰ ਕਾਨੂੰਨੀ ਤੁਸੀਂ ਕੰਮ ਕਰਨੇ ਆ।
ਤੁਹਾਡੇ ਲਈ ਲੜਦੇ ਅਸੀਂ।
ਕਿਉਂ ਵੇਟ ਕਰ ਲਈਏ? ਵਾਈ?
2 minute for what? ਅਸੀਂ ਇਲੈਕਟਡ ਰਿਪਰੈਜ਼ੈਂਟੇਟਿਵ ਹਾਂ। ਤੁਹਾਡੀ ਲੜਾਈ ਲੜਦੇ ਅਸੀਂ। ਜਿਹੜੇ ਲੋਕ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਬਾਹਰ, ਤੁਹਾਡੀ ਲੜਾਈ ਲੜ ਰਹੇ ਅਸੀਂ।
ਤੁਸੀਂ ਸਰਕਾਰੀ ਮੁਲਾਜ਼ਮੋਂ ਕੋ ਲਿਆਓ ਆਰਡਰ, ਦਿਓ ਕਿੱਥੇ ਆ?
ਸੁਰੱਖਿਆ ਕਰਮੀਆਂ ਨਾਲ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ
ਕਿਉਂ ਰੋਕ ਰਹੇ ਯਾਰ?
ਨਹੀਂ, ਕਿਸੇ ਦੇ ਜਿਹੜੇ ਅੰਦਰ
ਤੁਹਾਡੇ ਕੋਲ ਆਰਡਰ ਹੀ ਹੈ ਨਹੀਂਗਾ ਕੋਈ ਵੀ।
ਗੇਟ ਤੇ ਰੋਕ ਲਿਆ ਗਿਆ ਹੈ।
ਬੈਠੇ ਉਹਨਾਂ ਦੇ ਬਾਪ ਦੀ ਬਿਲਡਿੰਗ ਆ ਇਹ?
ਔਰ ਤੁਸੀਂ ਦੇਖ ਰਹੇ ਹੋ ਸਿਮਰਜੀਤ ਸਿੰਘ ਬੈਂਸ ਔਰ ਸੁਖਪਾਲ ਸਿੰਘ ਖਹਿਰਾ
ਉਹਨਾਂ ਦੇ ਪਿਓ ਦੀ ਬਿਲਡਿੰਗ ਆ ਇਹ ਜਿਹੜਾ ਰੋਕ ਰਹੇ ਆ ਤੁਸੀਂ ਸਾਨੂੰ?
ਹਾਂਜੀ, ਆਪਣਾ ਘਰ ਹੈ ਉਹਦਾ ਸਪੀਕਰ ਦਾ।
ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸੁਰੱਖਿਆ ਕਰਮੀ ਉਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ।
ਤੁਸੀਂ ਕਿਵੇਂ ਰੋਕੋਗੇ?
ਇਸ ਤੋਂ ਪਹਿਲਾਂ
ਇਨਕਲਾਬ
ਪੰਜਾਬ ਸਰਕਾਰ,
ਦੇਖੋ, ਤੁਸੀਂ ਦੇਖ ਸਕਦੇ ਕਿ ਕਿਸ ਤਰ੍ਹਾਂ
ਮੁਰਦਾਬਾਦ!
ਪੰਜਾਬ।
ਉਹ ਜ਼ੋਰ ਅਜ਼ਮਾਇਸ਼ ਹੋਣੀ ਸ਼ੁਰੂ ਹੋ ਗਈ ਹੈ।
ਮੁਰਦਾਬਾਦ!
ਸੁਖਪਾਲ ਸਿੰਘ ਖਹਿਰਾ, ਸਿਮਰਜੀਤ ਸਿੰਘ ਬੈਂਸ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਜ਼ਬਰਦਸਤੀ, ਪਰ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਹੱਥੋਂ ਪਾਈ ਤੇ ਮਾਮਲਾ ਉਤਰ ਆਇਆ। ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਵਿਧਾਇਕ ਔਰ ਲੋਕ ਪਾਰਟੀ ਦੇ ਵਿਧਾਇਕ ਬੈਂਸ ਜ਼ਬਰਦਸਤੀ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਭਈਆ, ਪਿੱਛੇ ਹਟ ਜਾ, ਮੋਬਾਈਲ ਦਿਖਾਊਗਾ ਨਹੀਂ ਆਰਡਰ? 2 ਮਿੰਟ। ਦਿਖਾਊਗਾ ਨਹੀਂ ਆਰਡਰ? ਕਿਹੜਾ ਆਰਡਰ ਆ ਰਿਹਾ? ਦਿਖਾ, ਕਿੱਥੇ ਆਰਡਰ?
ਇਹਨਾਂ ਦਾ ਕਹਿਣਾ ਹੈ ਕਿ ਸਾਡਾ ਜਾਣ ਦਾ, ਵਿਧਾਨ ਸਭਾ ਦੇ ਅੰਦਰ ਜਾਣ ਦਾ ਸਾਡਾ ਹੱਕ ਹੈ, ਸਾਡਾ ਅਧਿਕਾਰ ਹੈ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ
ਤੁਸੀਂ ਦੇਖ ਸਕਦੇ ਹੋ, ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਖਹਿਰਾ ਸਾਹਿਬ, ਕੀ ਹੋਇਆ ਅੱਜ? ਤੁਹਾਨੂੰ ਅੰਦਰ ਕਿਉਂ ਨਹੀਂ ਜਾਣ?
ਯਾਰ, ਅਸੀਂ ਹੈਰਾਨ ਆ ਕਿ ਅਸੀਂ ਚੁਣੇ ਹੋਏ ਨੁਮਾਇੰਦੇ ਆ।
ਕਰੋ।
ਇਹ ਸਦਨ ਮੰਦਰ ਹੁੰਦਾ ਪੰਜਾਬ ਵਿਧਾਨ ਸਭਾ। ਇੱਥੇ ਸਾਨੂੰ ਹੁਣ ਆਪ ਸਾਰੀ ਪੁਲਿਸ ਲਾਈ ਹੈ, ਕੋਈ ਹੁਕਮ ਨਹੀਂਗਾ।
ਲਿਆਓ, ਦਿਖਾਓ ਕਿਹੜਾ ਆਰਡਰ ਆ, ਕਿੱਥੇ ਆ ਤੁਹਾਡਾ ਐਸਪੀ, ਕਿੱਥੇ ਆ?
ਅੰਦਰ ਬਿਲਡਿੰਗ 'ਚ ਨਹੀਂ ਜਾਣ ਦੇਣਾ।
ਲਿਆ ਆਰਡਰ ਦੇ, ਕਿੱਥੇ ਆ?
ਇਹ ਸਪੀਕਰ ਦਾ ਘਰ ਆ ਤੇ ਉਹਦੀ ਬਿਲਡਿੰਗ ਆ।
ਲਿਆ ਆਰਡਰ ਦੇ, ਕਿੱਥੇ ਹੈਗਾ? ਇਹ ਕਿਸੇ ਦੇ ਬਾਪ ਦੀ ਬਿਲਡਿੰਗ ਆ? ਇਹ ਸਪੀਕਰ ਦੇ ਬਾਪ ਦੀ ਬਿਲਡਿੰਗ ਆ ਕਿ ਸੀਐਮ ਦੇ ਬਾਪ ਦੀ ਆ, ਤੇਰੇ ਬਾਪ ਦੀ ਬਿਲਡਿੰਗ ਆ?
ਤੁਸੀਂ ਦੇਖ ਰਹੇ ਹੋ ਕਿ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਸਿਮਰਜੀਤ ਸਿੰਘ ਬੈਂਸ, ਬੈਂਸ ਸਾਹਿਬ, ਆਖਿਰ ਅੰਦਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਕੀ ਹੋਇਆ?
ਕਿੱਥੇ ਰੋਕ ਰਹੇ ਆ?
ਕਿਹਦੀ ਬਿਲਡਿੰਗ ਆ ਇਹ?
ਹੰਗਾਮਾ ਕਿਉਂ ਹੋ ਰਿਹਾ?
At least we are not going inside.
Cool down, I'm cool.
Bains ਸਾਹਿਬ, ਬੈਂਸ ਸਾਹਿਬ, ਕਿਉਂ ਹੰਗਾਮਾ ਹੋ ਰਿਹਾ?
ਤੂੰ ਕੂਲ ਹੋ ਜਾ।
ਕਿਉਂ ਯਾਰ, ਤੁਸੀਂ ਕਿਉਂ ਬਾਹਰ?
ਤੂੰ
ਤੁਹਾਡੇ ਕੋਲ ਆਰਡਰ ਵੀ ਹੈ ਨਹੀਂਗਾ ਕੋਈ ਵੀ।
ਆਮ ਆਦਮੀ ਪਾਰਟੀ ਵਿਧਾਇਕ ਕੰਵਰ ਸੰਧੂ ਪਹੁੰਚ ਚੁੱਕੇ ਨੇ।
ਗੈਰ ਕਾਨੂੰਨੀ
ਸੰਧੂ
ਤੁਹਾਡੇ
ਕੰਮ ਕਰਦੇ ਹੋ ਤੁਸੀਂ।
ਸਾਹਿਬ, ਇਹ ਹੰਗਾਮਾ ਹੋ ਰਿਹਾ ਅੱਜ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੋ ਵਿਧਾਇਕਾਂ ਨੂੰ, ਆਖਿਰ ਕੀ ਮਾਜਰਾ ਹੈ?
ਕੋਲ ਕੋਈ ਹੁਕਮ ਨਹੀਂਗਾ।
ਲਿਆ ਆਰਡਰ ਦੇ ਜਿਹੜੇ ਹੈਗੇ ਆ।
ਅਫਸੋਸ ਦੀ ਗੱਲ ਆ,
ਕਿਸੇ ਦੇ ਬਾਪ ਦੀ ਬਿਲਡਿੰਗ ਨਹੀਂ, ਸਾਨੂੰ ਰੋਕੋਗੇ ਤੁਸੀਂ।
ਅਫਸੋਸ ਦੀ ਗੱਲ ਆ ਕਿ ਉਹਨਾਂ ਨੂੰ
ਪੰਜਾਬ ਸਰਕਾਰ ਮੁਰਦਾਬਾਦ!
ਰੋਕਿਆ ਗਿਆ ਵਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਕਿ ਹੱਥੋਂ ਪਾਈ ਹੋ ਰਹੇ ਨੇ ਪੁਲਿਸ ਕਰਮੀ ਨਾਲ, ਪੁਲਿਸ ਕਰਮੀ ਨਾਲ ਹੱਥੋਂ ਪਾਈ ਹੋ ਰਹੇ ਨੇ, ਪੁਲਿਸ ਕਰਮੀ ਅੰਦਰ ਨਹੀਂ ਜਾਣ ਦੇ ਰਹੇ।
ਪੰਜਾਬ ਸਰਕਾਰ ਮੁਰਦਾਬਾਦ! ਤੈਨੂੰ ਜ਼ਿਆਦਾ ਬੀਬੀ ਦਾ ਚਾਅ ਚੜਿਆ ਲੱਗਦਾ, ਹਟ ਜਾ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤੁਹਾਡੇ ਲਈ ਅਸੀਂ ਲੜ ਰਹੇ ਹਾਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਇੱਥੇ
ਸਿਮਰਜੀਤ ਸਿੰਘ ਬੈਂਸ ਚੇਤਾਵਨੀ ਦੇ ਰਹੇ ਨੇ ਪੁਲਿਸ
ਲਿਆ ਆਰਡਰ ਦੇ,
ਖੜੇ ਹੋਏ ਨੂੰ।
ਕਰਮੀਆਂ ਨੂੰ।
ਕਿਹੜੀ ਡਿਊਟੀ ਆ ਤੇਰੇ ਕੋਲੇ?
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਲਿਆ ਦਿਖਾ, ਕਿੱਥੇ ਆਰਡਰ?
ਪੁਲਿਸ ਇਹਨਾਂ ਨੂੰ
ਕਮਾਲ ਹੋ ਗਏ ਯਾਰ।
ਪੰਜਾਬ ਸਰਕਾਰ ਮੁਰਦਾਬਾਦ!
ਰੋਕ ਰਹੀ ਹੈ, ਪਰ ਇਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ।
ਪੰਜਾਬ ਸਰਕਾਰ ਮੁਰਦਾਬਾਦ!
ਨਾਅਰੇਬਾਜ਼ੀ ਹੋ ਰਹੀ ਹੈ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਸਪੀਕਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ।
ਪੰਜਾਬ ਸਰਕਾਰ ਮੁਰਦਾਬਾਦ! ਗੁੰਡਾਗਰਦੀ ਸਰਕਾਰ ਮੁਰਦਾਬਾਦ!
ਸਪੀਕਰ ਤੇ ਇਲਜ਼ਾਮ ਨੇ। ਇਹਨਾਂ ਦਾ ਕਹਿਣਾ ਹੈ ਕਿ ਸਾਡਾ ਸੰਵਿਧਾਨਿਕ ਹੱਕ ਹੈ ਅੰਦਰ ਜਾਣਾ, ਪਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਇਹ ਸਪੀਕਰ ਦੇ ਪਿਓ ਦੀ ਬਿਲਡਿੰਗ ਆ ਇਹ?
ਇਹਨਾਂ ਦਾ ਕਹਿਣਾ ਹੈ ਕਿ ਅਧਿਕਾਰਾਂ ਦੀ ਦੁਰਵਰਤੋਂ ਹੋ ਰਹੀ ਹੈ ਔਰ ਇਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ।
ਨਾ ਤੁਹਾਡੇ ਕੋਲ ਕੋਈ ਹੁਕਮ ਹੈ, ਤੁਸੀਂ ਉਦਾਂ ਹੀ ਰੋਕੀ ਜਾਂਦੇ ਬਗੈਰ ਗੱਲੋਂ ਯਾਰ।
ਹਾਲਾਂਕਿ ਤੁਸੀਂ
ਜ਼ੁਬਾਨੀ
ਆਰਡਰ
ਦੇਖ ਰਹੇ ਸੀ ਪਿਛਲੇ ਦਿਨਾਂ
ਹੁਕਮਾਂ ਤੇ,
ਲਿਆਓ, ਕਿੱਥੇ ਆ?
ਤੋਂ ਲਗਾਤਾਰ ਜਦੋਂ ਤੋਂ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਤਾਂ ਇਹ ਲੋਕ ਬਾਹਰ ਸਦਨ
ਮੈਂ ਦਿਖਾਓ ਆਰਡਰ ਤਾਂ ਦਿਓ ਕਿੱਥੇ ਆ?
ਜ਼ੁਬਾਨੀ ਹੁਕਮਾਂ ਤੇ ਰੋਕੀ ਜਾਂਦੇ ਨੇ।
ਦੇ ਬਾਹਰ ਗੈਲਰੀ 'ਚ ਬੈਠ ਕੇ ਪ੍ਰਦਰਸ਼ਨ ਕਰ ਰਹੇ ਸੀ, ਸ਼ਾਮ ਨੂੰ ਧਰਨਾ ਦੇ ਰਹੇ ਸੀ ਔਰ ਨਾਲ ਨਾਲ ਅੰਦਰ ਸਦਨ ਦੀ ਜਿਹੜੀ ਕਾਰਵਾਈ ਉਸ ਤੇ
ਹਜੇ ਵੀ 2 ਮਿੰਟ ਯਾਰ, ਇੱਕ ਮਿੰਟ, ਕੋਈ ਸ਼ਰਮ ਕਰੋ ਯਾਰ।
ਅਸੀਂ ਅੰਦਰ ਜਾਣ ਦੇ
ਬਾਹਰ ਪ੍ਰੋਟੈਸਟ
ਅਸੀਂ ਤੁਹਾਡੇ ਪਿਓ ਦਾ
ਬਿਲਡਿੰਗ ਘਰ
ਵੀ ਅਸੀਂ ਅਪਡੇਟ ਦਿੰਦੇ ਸੀ, ਪਰ ਅੱਜ ਇਹਨਾਂ ਨੂੰ ਸਦਨ ਦੇ ਅੰਦਰ ਜਾਣ ਤੋਂ, ਸਦਨ ਨਹੀਂ, ਵਿਧਾਨ ਸਭਾ ਦੇ ਅੰਦਰ ਜਾਣ ਤੋਂ ਹੀ ਰੋਕ ਦਿੱਤਾ ਗਿਆ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਲੇ ਵੀ ਮਾਮਲਾ ਸ਼ਾਂਤ ਨਹੀਂ ਹੋ ਰਿਹਾ।
ਅਕਲ ਕਰ ਲਓ ਕੋਈ ਮਾੜੀ ਮੋਟੀ ਅਕਲ ਕਰ ਲਓ।
ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੱਥੋਂ ਪਾਈ ਲਗਾਤਾਰ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਵਿਤਾ, ਦੇਖੋ ਜਿਹੜੇ ਪੁਲਿਸ ਕਰਮੀ ਇੱਥੇ ਬਾਹਰ ਤੈਨਾਤ ਨੇ, ਉਹਨਾਂ ਦਾ ਕਹਿਣਾ ਸਾਨੂੰ ਉੱਚ ਅਧਿਕਾਰੀਆਂ ਦੇ ਹੁਕਮ ਨੇ ਕਿ ਸੁਖਪਾਲ ਸਿੰਘ ਖਹਿਰਾ।
ਸਪੀਕਰ ਦੇ ਪਿਓ ਦੀ ਬਿਲਡਿੰਗ ਹੈ ਨਾ ਇਹ, ਪੰਜਾਬ ਦੇ ਲੋਕਾਂ ਦੀ ਬਿਲਡਿੰਗ ਹੈ ਇਹ।
ਕਵਿਤਾ, ਸਵਾਲ ਦੁਹਰਾਓਗੇ?
ਪੰਜਾਬ ਦੇ ਲੋਕੇ ਚੁਣੇ ਹੋਏ ਨੁਮਾਇੰਦਿਆਂ ਨੂੰ ਭੇਜਿਆ ਇੱਥੇ ਤੁਹਾਡੀਆਂ ਗੱਲਾਂ ਕਰਨ ਵਾਸਤੇ, ਲੋਕਾਂ ਦੀਆਂ ਗੱਲਾਂ ਕਰਨ ਵਾਸਤੇ, ਕਿਸਾਨਾਂ ਦੀਆਂ ਗੱਲਾਂ ਕਰਨ ਲਈ, ਵਪਾਰੀਆਂ ਦੀਆਂ, EMPLOYEES ਦੀਆਂ।
ਕਵਿਤਾ, ਸਵਾਲ ਦੁਹਰਾਓਗੇ ਪਲੀਜ਼?
ਆ ਰੋਕ ਰਹੇ ਤੁਸੀਂ, ਕੋਈ ਹੁਕਮ ਨਹੀਂ ਹਾਲੇ ਤੱਕ ਵੀ ਇਹਨਾਂ ਕੋਲ ਕੋਈ ਹੁਕਮ ਨਹੀਂਗਾ।
ਦੇਖੋ ਕਵਿਤਾ।